80% ਪੰਜਾਬ ਦੇ ਬੱਚੇ ਜਿਹੜੇ ਨੌਜਵਾਨ ਹੈ, ਉਹ ਬੱਚਾ ਪੈਦਾ ਕਰਨ ਦੀ ਸ਼ਕਤੀ ਗਵਾ ਚੁੱਕੇ ਹੈ। ਇਹ ਪੰਜਾਬ ਦੇ ਨਾਲ ਅਣਹੋਣੀ ਵਾਪਰ ਰਹੀ ਹੈ। ਤੁਸੀਂ ਯਾਦ ਰੱਖੋਗੇ, ਤੁਹਾਡੇ ਘਰਾਂ ਦੇ ਵਿੱਚ ਜਾਂ ਤੁਹਾਡੇ ਗੁਆਂਢ ਦੇ ਵਿੱਚ ਭਈਆਂ ਦੇ ਬੱਚੇ ਕਿਲਕਾਰੀਆਂ ਮਾਰਿਆ ਕਰਨਗੇ। ਉਹ ਤੁਹਾਨੂੰ ਮਹਿਸੂਸ ਹੋਊਗਾ ਕਿ ਜਿਹੜੇ ਇੱਕ ਇੱਕ ਜ਼ਿਲ੍ਹੇ ਦੇ ਵਿੱਚ 21 21 ਨਸ਼ਾ ਛਡਾਊ ਕੈਂਪ ਖੁੱਲੇ ਆ, ਉਹਦੇ ਵਿੱਚ ਕਿੰਨੀ ਕਿੰਨੀ ਗਿਣਤੀ 'ਚ ਤੁਹਾਡੇ ਨੌਜਵਾਨ ਗੋਲੀਆਂ ਖਾਂਦੇ ਆ। ਉਹ ਗਿਣੀ ਮਿਤੀ ਸ਼ਹਾਦਤ ਪਾਲਿਸੀ ਤਹਿਤ ਤੁਹਾਡੀ ਨੌਜਵਾਨੀ ਨੂੰ ਖਤਮ ਕਰ ਰਿਹਾ ਹੈ, ਤੁਹਾਡੀ ਕਿਸਾਨੀ ਨੂੰ ਖਤਮ ਕਰ ਰਿਹਾ ਹੈ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ, ਤੁਹਾਡੀ ਕਚਹਿਰੀ 'ਚ ਕਦੀ ਤਾਂ ਆਣ ਕੇ ਫੁੱਲ ਵਾਲੇ ਕਹਿ ਦਿੰਦੇ ਆ, ਜਿਨ੍ਹਾਂ ਨੇ 800 ਲਾਸ਼ ਸਾਡੀ ਪੰਜਾਬ ਨੂੰ ਭੇਜੀ ਹੈ ਕਿਸਾਨੀ ਅੰਦੋਲਨ ਦੇ ਵਿੱਚ। ਅੱਜ ਵੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ ਆ, ਇਹ ਚਾਹੁੰਦੇ ਆ ਕਿ ਦਰਸ਼ਨ ਸਿੰਘ ਫੇਰੂਮਾਨ ਦੀ ਤਰ੍ਹਾਂ ਨੂੰ ਵੀ ਸ਼ਹੀਦ ਕਰ ਦਿੱਤਾ ਜਾਵੇ।